ਇਹ ਸਤਾਨਵੇਂ ਮਾਡਲ ਆ ਵੀਰੇ, ਪੰਜਾਬ ਦਾ ਨੰਬਰ ਆ, ਚਾਰ ਸੌ ਪਝੱਤਰ, ਸਾਰਾ ਰੀਜਨਲ ਟਰੈਕਟਰ ਹੈ, ਕਿਤੋਂ ਪੇਂਟ ਵਗੈਰਾ ਨਹੀਂ ਹੋਇਆ।
ਠੀਕ ਹੈ ਜੀ,
ਇਹ ਦੋ ਹਜ਼ਾਰ ਨੌ ਮਾਡਲ ਆ ਵੀਰੇ, ਪੰਜਾਬ ਦਾ ਨੰਬਰ ਆ।
ਠੀਕ ਹੈ ਜੀ। ਪੰਜਾਬ ਦਾ ਨੰਬਰ ਹੈ। ਟਾਇਰਾਂ ਟੂਰਾਂ ਦੀ ਕੰਡੀਸ਼ਨ?
ਟਾਇਰਾਂ ਦੇ ਤਾਂ ਹਜੇ ਬਿੱਲ ਹੀ ਲੈਣਾ ਲੈਣਾ ਟਾਇਰਾਂ ਦਾ ਵੀ, ਬੈਟਰੀ ਦਾ ਵੀ।
ਬਿੱਲ ਲੈਣਾ ਸਿੱਧੀ ਦੇ ਦਿਓਗੇ?
ਇਹ ਦੋ ਹਜ਼ਾਰ ਤਿੰਨ ਮਾਡਲ ਆ, ਦੋ ਹਜ਼ਾਰ ਤਿੰਨ ਮਾਡਲ ਆ, ਪੰਜਾਬ ਦਾ ਨੰਬਰ ਹੀ ਇਹਦਾ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਟਾਇਰਾਂ ਦੀ ਗੱਲ ਕਰੀਏ, ਮੂਹਰਲੇ ਬਿਲਕੁਲ ਨਵੇਂ ਆ, ਮਗਰਲੇ ਪਚਾਸੀ ਪਰਸੈਂਟ ਆ।
ਲਓ ਵੀ ਮਿੱਤਰੋ, ਆਪਾਂ ਮੋਗਾ ਟਰੈਕਟਰ ਮੰਡੀ ਤੇ ਪਹੁੰਚੇ ਆ। ਸਾਡੇ ਨਾਲ ਬਾਈ ਜੁੜਿਆ ਨਿੱਕਾ।
ਕੀ ਹਾਲ ਆ ਵੀਰੇ?
ਕੀ ਹਾਲ ਹੈ ਨਿੱਕੇ?
ਵਧੀਆ ਬਾਈ ਜੀ, ਪੂਰੀ।
ਚੜ੍ਹਦੀ ਕਲਾ। ਠੀਕ ਹੈ। ਨਿੱਕਾ ਮੋਡੀਫਾਈ ਫੋੜਾਂ ਵਾਲਾ ਵੱਜਦਾ ਤੇ ਅੱਜ ਕੱਲ ਫੋੜ ਖਤਮ ਹੋਏ ਪਏ ਨੇ ਨਿੱਕੇ ਕੋਲੋਂ।
ਹਾਂਜੀ ਵੀਰੇ, ਹਾਂਜੀ ਵੀਰੇ, ਸੀਗਾ ਮੋਡੀਫਾਈ ਫੋਰਡ ਪਿਛਲੇ ਹਫ਼ਤੇ ਵਿਕ ਗਏ ਦੋ ਤਿੰਨ ਸੀਗੇ।
ਹਾਂ ਠੀਕ ਹੈ ਜੀ,
ਹਾਂਜੀ, ਅੱਜ ਆਪਾਂ ਹੋਰ ਟਰੈਕਟਰ ਲੈ ਕੇ ਆਏ ਹਾਂ ਤਿੰਨ ਤੁਹਾਡੇ ਲਈ।
ਠੀਕ ਹੈ ਜੀ।
ਹਾਂਜੀ ਬਾਈ, ਬਿਲਕੁਲ ਫੁੱਲ ਸਾਫ ਟਰੈਕਟਰ ਮਿਲਣਗੇ ਆਪਣੇ ਕੋਲੇ ਵੀਰੇ।
ਤੇ ਵਧੀਆ ਕੰਡੀਸ਼ਨਾਂ ਦੇ ਨੇ ਇਹ ਵੀ?
ਜੇ ਵਧੀਆ ਚੀਜ਼ ਵੇਚਦੇ ਆ ਤਾਂ ਮਹਾਰਾਜ ਦੀ ਕਿਰਪਾ ਨਾਲ ਆਪਣਾ ਵਧੀਆ ਕੰਮ ਚੱਲਦਾ ਬਾਈ ਜੀ, ਤੇ ਵਧੀਆ ਸੇਲ ਹੁੰਦੇ ਆ ਟਰੈਕਟਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਬਾਈ। ਹਾਂ,
ਤੇ ਮੂਹਰੇ ਆ ਗਿਆ ਚਾਰ ਸੌ ਪਚੱਤਰ ਡੀ I Mahindra, ਇਹਦੇ ਬਾਰੇ ਦੱਸੀ ਬਾਈ।
ਇਹ ਸਤਾਨਵੇਂ ਮਾਡਲ ਆ ਵੀਰੇ, ਪੰਜਾਬ ਦਾ ਨੰਬਰ ਆ, ਚਾਰ ਸੌ ਪਝੱਤਰ, ਸਾਰਾ ਰੀਜਨਲ ਟਰੈਕਟਰ ਹੈ, ਕਿਤੋਂ ਪੇਂਟ ਵਗੈਰਾ ਨਹੀਂ ਹੋਇਆ।
ਠੀਕ ਹੈ ਜੀ। ਕਿਤੋਂ ਪੇਂਟ ਨਹੀਂ?
ਹਾਂਜੀ, ਬਾਕੀ ਕੰਪਨੀ ਦੇ ਟਾਇਰ ਵਗੈਰਾ ਮੰਨ ਲਓ ਵੀ ਪੈਂਹਠ ਸੱਤਰ ਪੈਸੇ ਦੇ ਟਾਇਰ ਆ ਕਹਿ ਲਓ।
ਕਿੰਨੇ ਕੁ ਪੈਸੇ ਨੇ? ਪੈਂਹਠ ਸੱਤਰ ਪੈਸੇ ਟਾਇਰ ਪਏ ਨੇ।
ਹਾਂਜੀ ਵੀਰੇ, ਸਾਰਾ ਕੁਝ ਲੱਗਿਆ, ਇੰਜਨ ਗੇਅਰ ਦੀ ਵੀ ਆਪਣੀ ਫੁੱਲ ਗਾਰੰਟੀ ਆ ਵਾਹ ਕੇ।
ਕਨੋਪੀ ਵਗੈਰਾ ਲੱਗੀ ਹੋਈ ਹੈ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ।
ਹਾਂਜੀ ਵੀਰੇ,
ਠੀਕ ਹੈ, ਇੰਜਨ ਗੇਅਰ ਦੀ ਵੀ ਬਾਈ ਫੁੱਲ ਗਾਰੰਟੀ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੇ ਸਾਰਾ ਬਾਈ ਕਹਿੰਦਾ ਰੀਜਨਲ ਹੈ ਟਰੈਕਟਰ। ਤੇ ਮਾਡਲ ਕਿੰਨੇ ਆ ਗਿਆ ਬਾਈ ਨਿੱਕੇ?
ਸਤਾਨਵੇਂ ਮਾਡਲ ਆ ਵੀਰੇ, ਸਤਾਨਵੇਂ।
ਇਕਾਨਵੇਂ, ਸਤਾਨਵੇਂ, ਸਤਾਨਵੇਂ ਮਾਡਲ ਦਾ ਰੇਟ
ਹਾਂਜੀ ਵੀਰੇ, ਇੱਕ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਵੀਰੇ,
ਦੇਣਾ ਕਿੰਨੇ ਦਾ?
ਦੇ ਦਾਂਗੇ ਇੱਕ ਲੱਖ ਤੇ ਪੈਂਹਠ ਹਜ਼ਾਰ ਦਾ
ਇੱਕ ਲੱਖ ਪੈਂਹਠ ਹਜ਼ਾਰ ਦਾ ਬਾਈ। ਬਾਈ ਨੇ ਕਹਿਤਾ ਇੱਕ ਲੱਖ ਪੈਂਹਠ ਦਾ ਬਣੂ, ਪੰਜ ਚਾਰ ਹਜ਼ਾਰ ਰੁਪਇਆ ਯਾਰ ਹੋਰ ਘੱਟ ਜੂ ਜਦੋਂ ਸੌਦਾ ਕਰਿਆ, ਹੋਰ ਘੱਟ ਜੂਗਾ ਹੈ, ਸੱਠ ਹਜ਼ਾਰ ਦਾ ਬਣ ਜੂ ਬਾਈ।
ਦੇ ਦਾਂਗੇ, ਕੋਈ ਗੱਲ ਸੱਠ ਹਜ਼ਾਰ ਦਾ ਦੇ ਦਾਂਗੇ ਆਪਾਂ, ਸੱਠ ਹਜ਼ਾਰ ਦਾ ਕਹਦਾ ਤਾਂ
ਤੇ ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾਂ। ਤੇ ਮੂਹਰੇ ਆ ਗਿਆ ਸੱਠ ਫਾਰਮ, ਆ ਗਿਆ ਸੱਠ ਫਾਰਮ ਬਾਈ।
ਅੱਗੇ ਫਾਰਮ ਸੱਠ। ਹਾਂਜੀ,
ਟਰੈਕਟਰ ਚੈੱਕ ਕਰ ਸਕਦੇ ਹੋ। ਦੱਸੀ ਬਾਈ ਨਿੱਕੇ ਦੇ ਬਾਰੇ।
ਇਹ ਦੋ ਹਜ਼ਾਰ ਨੌ ਮਾਡਲ ਆ ਵੀਰੇ, ਪੰਜਾਬ ਦਾ ਨੰਬਰ ਆ।
ਠੀਕ ਹੈ ਜੀ, ਪੰਜਾਬ ਦਾ ਨੰਬਰ ਹੈ। ਟਾਇਰਾਂ ਟੂਰਾਂ ਦੀ ਕੰਡੀਸ਼ਨ?
ਟਾਇਰਾਂ ਦੇ ਤਾਂ ਹਜੇ ਬਿੱਲ ਹੀ ਲੈਣਾ ਲੈਣਾ ਟਾਇਰਾਂ ਦਾ ਵੀ, ਬੈਟਰੀ ਦਾ ਵੀ।
ਬਿੱਲ ਲੈਣਾ ਸਿੱਧੀ ਦੇ ਦਿਓਗੇ? ਬੈਂਡਰੀ ਦਾ ਵੀ।
ਹਾਂਜੀ ਵੀਰੇ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ। ਇੰਜਨ ਗੇਅਰ ਦਾ ਚੰਗਾ, ਇੰਜਨ ਗੇਅਰ ਦਾ ਫੁੱਲ ਚੰਗਾ।
ਪੂਰਾ ਫੁੱਲ ਵਧੀਆ ਵੀਰੇ। ਹਾਂਜੀ
ਸੈਂਪਲ ਕੱਪੜੇ ਵਾਲੀ ਛਤਰੀ ਆ ਕਿ ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਡਬਲ ਕਲੱਚ ਆ ਹਨਾ ਨਿੱਕੇ?
ਹਾਂਜੀ ਵੀਰੇ,
ਡਬਲ ਕਲੱਚ ਆ ਗਿਆ, ਨੌ ਮਾਡਲ ਆ ਗਿਆ। ਟਰੈਕਟਰ ਦੇਖ ਸਕਦੇ ਹੋ, ਨੌ ਮਾਡਲ ਦਾ ਰੇਟ ਕਿੰਨਾ ਆ ਗਿਆ ਨਿੱਕੇ?
ਦੋ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ ਵੀਰੇ,
ਦੋ ਲੱਖ ਨੱਬੇ ਹਜ਼ਾਰ ਡਿਮਾਂਡ ਕਰਦਾ ਤੇ ਬਾਕੀ ਮੌਕੇ ਤੇ
ਮੌਕੇ ਤੇ ਦੇ ਦਾਂਗੇ ਪਝੱਤਰ ਹਜ਼ਾਰ।
ਦੋ ਲੱਖ ਪਚੱਤਰ ਹਜ਼ਾਰ ਦਾ ਮੌਕੇ ਤੇ ਟਰੈਕਟਰ ਇਹ ਮਿੱਤਰੋ ਬਣੂਗਾ। ਤੇ ਮੂਹਰੇ ਆ ਗਿਆ ਸਿਉਣਾ ਸੋਨਾਲੀਕਾ ਸੱਤ ਸੌ ਪੰਜਾਹ, ਇਹਦੇ ਬਾਰੇ ਦੱਸੀ ਬਾਈ।
ਇਹ ਦੋ ਹਜ਼ਾਰ ਤਿੰਨ ਮਾਡਲ ਆ, ਦੋ ਹਜ਼ਾਰ ਤਿੰਨ ਮਾਡਲ ਆ, ਪੰਜਾਬ ਦਾ ਨੰਬਰ ਹੀ ਇਹਦਾ।
ਹਾਂਜੀ ਹਾਂਜੀ, ਠੀਕ ਹੈ ਜੀ,
ਤੇ ਟਾਇਰਾਂ ਦੀ ਗੱਲ ਕਰੀਏ, ਮੂਹਰਲੇ ਬਿਲਕੁਲ ਨਵੇਂ ਆ, ਮਗਰਲੇ ਪਚਾਸੀ ਪਰਸੈਂਟ ਆ।
ਠੀਕ ਹੈ। ਮਗਰਲੇ ਪਚਾਸੀ ਪੈਸੇ ਨੇ,
ਛੇ ਝਰੀ ਦੇ ਵਿੱਚ ਆ ਗਿਆ, ਡਬਲ ਕਲੱਚ ਦੇ ਵਿੱਚ ਆ ਗਿਆ।
ਛੇ ਝਿਰੀ ਦੇ ਵਿੱਚ ਡਬਲ ਕਲੱਚ।
ਬਾਕੀ ਮਾੜਾ ਮੋਟਾ ਵੀਰੇ ਰੰਗ ਵਗੈਰਾ ਵੱਜਿਆ ਵਾ ਚਿਰ ਦਾ, ਠੀਕ ਆ, ਰੀਜਨਲ ਨਹੀਂ ਕਹਿ ਸਕਦੇ, ਸੋਹਣਾ ਟਰੈਕਟਰ ਆ ਜਾਣੀ ਕਿ।
ਠੀਕ ਹੈ ਜੀ। ਹਾਂ, ਸੋਹਣਾ ਟਰੈਕਟਰ ਹੈ।
ਹਾਂਜੀ ਵੀਰੇ,
ਟਰੈਕਟਰ ਚੈੱਕ ਕਰ ਸਕਦੇ ਹੋ, ਬਾਈ ਕਹਿੰਦਾ ਸੋਹਣਾ ਟਰੈਕਟਰ ਹੈ, ਰੰਗ ਮਾੜਾ ਮੋਟਾ ਚਿਰਦਾ ਵੱਜਿਆ ਹੋਇਆ ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਕਿਉਂਕਿ ਬੰਦਾ ਦੂਰੋਂ ਆਉਂਦਾ, ਗੇੜਾ ਨਾ ਲੱਗੇ ਵੀ ਆ ਕੇ ਕਹਦੇ ਵੀ ਰੰਗ ਹੋਇਆ ਐ ਆ ਜਿਉਂ ਆ।
ਹਾਂਜੀ ਹਾਂਜੀ ਹਾਂਜੀ,
ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਆ ਵੀਰੇ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ।
ਹਾਂਜੀ ਵੀਰੇ,
ਠੀਕ ਹੈ, ਸਾਰਾ ਟਰੈਕਟਰ ਸੀਲਡ ਹੈ ਮਿੱਤਰੋ, ਟਰੈਕਟਰ ਦੇਖ ਸਕਦੇ ਹੋ। ਮਾਡਲ ਆ ਗਿਆ ਸੀ ਤੇ ਰੇਟ
ਦੋ ਹਜ਼ਾਰ ਤਿੰਨ, ਰੇਟ ਦੋ ਲੱਖ ਪਚਵੰਜਾ ਹਜ਼ਾਰ, ਮੌਕੇ ਦਾ ਦੋ ਲੱਖ ਪੈਂਤੀ ਹਜ਼ਾਰ।
ਮੌਕੇ ਦਾ ਦੋ ਲੱਖ ਪੈਂਤੀ ਹਜ਼ਾਰ ਦਾ ਮੌਕੇ ਤੇ ਮਿੱਤਰੋ ਇਹ ਟਰੈਕਟਰ ਬਣੂਗਾ। ਤੇ ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ। ਇਸ ਤੋਂ ਇਲਾਵਾ ਬਾਈ ਘਰੇ ਵੀ ਹੁੰਦੇ ਟਰੈਕਟਰ?
ਹਾਂਜੀ ਵੀਰੇ, ਜ਼ਿਆਦਾ ਤਾਂ ਆਪਾਂ ਜ਼ਿਆਦਾਤਰ ਫੋਰਡ ਮੋਡੀਫਾਈ ਕਰਦੇ ਆ।
ਠੀਕ ਹੈ ਜੀ,
ਹਾਂਜੀ ਵੀਰੇ, ਤੇ ਫੋਰਡ ਇੱਕ ਲੱਖ ਪਚਾਨਵੇਂ ਹਜ਼ਾਰ ਤੋਂ ਜਿੱਥੋਂ ਤੱਕ ਕਿ ਮਰਜ਼ੀ ਆਪਣੇ ਤੋਂ ਮੋਡੀਫਾਈ ਕਰਵਾ ਸਕਦੇ ਆ।
ਠੀਕ ਹੈ ਜੀ,
ਹਾਂਜੀ ਬਾਈ ਜੀ, ਜਿਸ ਤਰ੍ਹਾਂ ਆਪਾਂ ਤੁਹਾਨੂੰ ਫੋਰਡ ਪਹਿਲਾਂ ਦਿਖਾਇਆ ਸੀ, ਇਹ ਡੈਕੋਰੇਸ਼ਨ ਪਹਿਲੇ ਤੋਂ ਆ ਸਟਾਰਟਿੰਗ ਆਪਣੇ ਕੋਲੇ।
ਹਾਂ ਠੀਕ ਹੈ ਜੀ।
ਹਾਂਜੀ ਵੀਰੇ, ਤੇ
ਤੇ ਜਾਣੀ ਕਿ ਆਪਦਾ ਖਰੀਦ ਕੇ ਵੀ ਕਰਾ ਸਕਦਾ ਬੰਦਾ?
ਆਪਦਾ ਖਰੀਦ ਕੇ ਵੀ ਆਪਦਾ ਘਰ ਦਾ ਰੱਖਿਆ ਉਹ ਵੀ ਕਰ ਦਈਦਾ ਵੀਰ ਜੀ।
ਠੀਕ ਹੈ ਜੀ,
ਤੇ ਆਪਣੀ ਇੰਜਨ ਗੇਅਰ ਦੀ ਵੀ ਜਿੰਨੇ ਵੀ ਟਰੈਕਟਰ ਜੈਨੂਅਨ ਦਿਖਾਈ ਦੇ, ਇਹ ਨਹੀਂ ਗੱਲ ਕੱਲੀ ਵੀਡੀਓ 'ਚ ਬੋਲਣ ਵਾਲੇ ਆ, ਵਾਹ ਕੇ ਚੈੱਕ ਕਰਕੇ ਲੈ ਕੇ ਜਾਂਦੇ ਆ। ਬਹੁਤ ਲੋਕ ਵੀ ਆਉਂਦੇ ਆਪਣੇ ਕੋਲੇ, ਚੈੱਕ ਕਰਕੇ ਵਾਹ ਕੇ ਲੈ ਕੇ ਜਾਂਦੇ ਆ ਵੀਰੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰੇ,
ਤੇ ਲੋਕੇਸ਼ਨ ਕੀ ਪੈ ਗਈ ਬਾਈ?
ਰੋਡੇ ਪਿੰਡ ਆ ਬਾਘੇ ਪੁਰਾਣੇ ਦੇ ਨਾਲ ਬਿਲਕੁਲ, ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦਾ ਜੱਦੀ ਪਿੰਡ ਆ, ਬਾਘੇ ਪੁਰਾਣੇ ਦੇ ਨਾਲ ਆ, ਜ਼ਿਲ੍ਹਾ ਮੋਗਾ ਵੀਰੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਬਾਈ ਜੀ, ਨੜਿਨਵੇਂ ਇੱਕ ਸੰਤਾਲੀ ਪਚਵੰਜਾ ਚਾਰ ਸਤਾਹਠ, ਨੜਿਨਵੇਂ ਇੱਕ ਸੰਤਾਲੀ ਪਚਵੰਜਾ ਚਾਰ ਸਤਾਹਠ ਮੋਬਾਈਲ ਨੰਬਰ ਆ ਵੀਰ ਜੀ।
ਤੇ ਮੋਬਾਈਲ ਨੰਬਰ ਕਿੰਨਾ ਬਾਈ? ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਹਾਂਜੀ ਵੀਰੇ, ਓਕੇ ਵੀਰੇ, ਓਕੇ ਜੀ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਬਾਈ ਜੀ ਫੋਲੋ। ਸਤਿ ਸ੍ਰੀ ਅਕਾਲ।